Audio Jungle.
Ludhiana ਦੇ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜੀ ਦੇ ਤੇ ਡੀਸੀਪੀ ਤੇਜਾ ਜੀ ਦੀ ਅਗਵਾਈ ਹੇਠ ਜਿਹੜਾ ਹੈਗਾ ਇੱਕ ਬਹੁਤ ਵੱਡਾ ਦੋ ਬੰਦਿਆਂ ਦਾ ਗੈਂਗ ਫੜਿਆ ਆ ਔਰ ਇਹਦੇ ਵਿੱਚ ਇੱਕ ਹੋਰ ਬੰਦਾ ਨੋਮੀਨੇਟ ਕੀਤਾ। ਇਹਦੇ ਨਾਲ ਅਸੀਂ ਘੱਟੋ ਘੱਟ ਹੁਣ ਤੱਕ ਜਿਹੜੀਆਂ ਨੇ ਬਾਰਾਂ ਵਾਰਦਾਤਾਂ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਜਿਹੜੀਆਂ ਹੈਗੀਆਂ ਟਰੇਸ ਕਰਨ ਦੇ ਵਿੱਚ ਜਿਹੜੀ ਹੈਗੀ ਆ ਉਪਲਬਧੀ ਹਾਸਲ ਕੀਤੀ ਆ। ਇਹਨਾਂ ਦੇ ਕੋਲੋਂ ਅਸੀਂ ਇੱਕ ਹੁਣ ਤੱਕ ਇੱਕ ਐਕਟਿਵਾ, ਦੋ ਮੋਬਾਈਲ ਔਰ ਦਾਤਰ ਜਿਹੜਾ ਹੈਗਾ ਆ ਜਿਹੜਾ ਰਿਕਵਰ ਕੀਤਾ ਆ। ਇਹਦੇ ਵਿੱਚ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਹੜਾ ਜਵਾਹਰ ਨ- ਨਗਰ ਕੈਂਪ ਲੁਧਿਆਣੇ ਦਾ ਹੈਗਾ ਰਹਿਣ ਵਾਲਾ। ਦੂਸਰਾ ਰਿਸ਼ਵ ਉਰਫ ਲਾਡੀ ਹੈਗੀ ਆ, ਜਿਹੜਾ ਇਹ ਵੀ ਜਿਹੜਾ ਜਵਾਹਰ ਨਗਰ ਕੈਂਪ ਦਾ। ਔਰ ਜਿਹੜਾ ਸੋਨੂ ਹੈਗਾ, ਇਹਦੇ ਉੱਤੇ ਆਲਰੇਡੀ ਜਿਹੜੇ ਸਨੈਚਿੰਗ ਦੇ ਤਿੰਨ ਮੁਕੱਦਮੇ ਦਰਜ ਨੇ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ ਬਾਰਾਂ ਮੁਕੱਦਮੇ ਹੋਰ ਜਿਹੜੇ ਹੈਗੇ ਆ ਲੁਧਿਆਣੇ ਦੇ ਵੱਖ-ਵੱਖ ਵਾਰਦਾਤਾਂ ਜਿਹੜੀਆਂ ਹੋਈਆਂ ਨੇ ਆਪਣੇ ਅਹ, ਆਪਣੇ ਮਾਡਲ ਟਾਊਨ ਦੇ ਵਿੱਚ, then bus stand ਦੇ ਆਲੇ ਦੁਆਲੇ ਜਿਹੜੀਆਂ ਹੈਗੀਆਂ ਦਾਤਰ ਮਾਰ ਕੇ ਉਹਨੂੰ ਜਿਹੜਾ ਹੈਗਾ ਟਰੇਸ ਕਰਨ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਸਫਲਤਾ ਹਾਸਲ ਕੀਤੀ ਹੈ।
ਸਰ, ਕਿਸ ਤਰੀਕੇ ਦੇ ਨਾਲ ਲੁੱਟਾਂ ਖੋਹਾਂ ਕਰਦੇ ਸੀ ਇਹ?
ਇਹਨਾਂ ਦਾ ਬੇਸਿਕ ਬੇਸ ਜਿਹੜਾ ਮਾਡਲ ਆਪਰੈਂਡੀ ਸੀਗਾ, ਉਹ ਸਕੂ- ਐਕਟਿਵਾ ਤੇ ਜਾਂਦੇ ਕਿਸੇ ਵੀ ਬੰਦੇ ਨੂੰ, ਜਿੱਦਾਂ ਇਕੱਲਾ ਜਾ ਰਿਹਾ, ਕੋਈ ਪ੍ਰਵਾਸੀ ਜਾ ਰਿਹਾ, ਉਹਨੂੰ ਦਾਤਰ ਮਾਰ ਕੇ ਤੇ ਮੋਬਾਈਲ ਖੋਹ ਲੈਣਾ ਜਾਂ ਦਾਤਰ ਦਿਖਾ ਕੇ ਉਹਦੇ ਕੋਲ ਜਿਹੜੇ ਹੈਗੇ ਆ ਪੈਸੇ ਖੋਹ ਲੈਣੇ। ਜ਼ਿਆਦਾਤਰ ਇਹ ਜਿਹੜੇ ਹੈਗੇ ਆ ਕੈਸ਼ ਵੀ ਖੋਹਦੇ ਸੀਗੇ ਔਰ ਇਹਨਾਂ ਦੇ ਮੋਬਾਈਲ ਵੀ ਖੋਹਦੇ ਸੀਗੇ। ਇੱਕ ਇਹਨਾਂ ਦੇ ਕੋਲੋਂ ਜਿਹੜੀ ਹੁਣੀ ਅਸੀਂ ਐਕਟਿਵਾ ਵੀ ਜਿਹੜੀ ਹੈਗੀ ਆ ਰਿਕਵਰ ਕੀਤੀ ਹੈਗੀ ਆ।
ਸਰ, ਇਹਨਾਂ ਦੇ ਨਾਲ ਹੋਰ ਵੀ ਜਾਣੇ ਹੈਗੇ ਨੇ ਇਕੱਲੇ ਇਹੀ?
ਇਹਨਾਂ ਦੇ ਨਾਲ ਇੱਕ ਵ- ਵਿਅਕਤੀ ਹੋਰ ਹੈਗਾ, ਉਹਦਾ ਨਾਂ ਨਹੀਂ ਮੈਂ ਡਿਸਕਲੋਜ਼ ਕਰ ਸਕਦਾ ਪ੍ਰੈਸ ਕਾਨਫਰੰਸ, ਬਟ ਇੱਕ ਉਹ ਵੀ ਇਹਦਾ ਗੈਂਗ ਦਾ ਮੈਂਬਰ ਹੈਗਾ, ਉਹ ਵੀ ਫੜਨ ਵਾਲਾ, ਉਹ ਵੀ ਇਹਨਾਂ ਦੇ ਨਾਲ ਲੁੱਟਾਂ ਖੋਹਾਂ ਦੇ ਵਿੱਚ।
ਲੇਕਿਨ
ਸਰ, ਇਸ ਮਾਮਲੇ 'ਚ ਇਹ ਨਾਮਜ਼ਦ ਨਹੀਂ ਕੀਤਾ ਜਿਹੜਾ ਤੀਜਾ ਤੁਸੀਂ ਕਹਿ ਰਹੇ ਹੋ ਜਿਹੜਾ?
ਹਾਂਜੀ, ਕੀਤਾ, ਨਾਮਜ਼ਦ ਹੋ ਗਿਆ, ਬਟ ਉਹ ਜੇ ਮੈਂ ਹੁਣ ਪ੍ਰੈਸ ਕਾਨਫਰੰਸ ਦਾ ਫਿਰ ਉਹ ਦੋਸ਼ੀ ਨੂੰ ਥੋੜ੍ਹਾ ਜੀ।
ਲੇਕਿਨ ਸਰ, ਇਹਦੇ ਵਿੱਚ ਜਿਹੜਾ ਈ ਰਿਕਸ਼ੇ ਦੇ ਵਿੱਚ ਸਵਾਰ ਜਾਂ ਸਵਾਰੀ ਜਾ ਰਹੀ ਸੀਗੀ, ਉਹਨਾਂ ਨੂੰ ਦਾਤ ਦਿਖਾਇਆ ਗਿਆ। ਕਿਸ ਏਰੀਏ 'ਚ ਦਾਤ ਦਿਖਾ ਕੇ ਉਹਨਾਂ ਕੋਲ ਪੰਜ ਹਜ਼ਾਰ ਦੀ ਰਕਮ ਲੁੱਟੀ ਗਈ ਸੀ?
ਇਹ ਉਧਰ ਸੀਗਾ ਬੱਸ ਸਟੈਂਡ ਦੇ ਵਿੱਚ, ਬੱਸ ਸਟੈਂਡ ਦੇ।
ਤੇ ਉਸ ਤੋਂ ਬਾਅਦ ਵਾਰਦਾਤ ਕਰਨ ਤੋਂ ਬਾਅਦ ਉਹ ਸ਼ਖਸ ਫਿਰ ਥਾਣੇ ਪਹੁੰਚਿਆ, ਫਿਰ ਇਤਲਾਹ ਕਿੱਦਾਂ ਵੀ ਨਾਕੇ ਦੌਰਾਨ, ਨਾਕੇਬੰਦੀ ਦੌਰਾਨ ਇਹ ਸ਼ਖਸ ਉੱਥੋਂ ਨਿਕਲਦੇ ਪਏ ਸੀਗੇ?
ਦੇਖੀ, ਜਿਹੜੇ ਕ੍ਰਿਮੀਨਲ ਹੁੰਦੇ ਆ ਨਾ, ਕਈ ਚੀਜ਼ਾਂ ਇਹ ਹੁੰਦੀਆਂ ਜਿਹੜੀਆਂ ਪੁਲਿਸ ਦੇ ਜਿਹੜੀਆਂ ਹੈਗੀਆਂ ਨੋਟਿਸ ਦੇ ਵਿੱਚ ਜਿਹੜੀਆਂ ਹੈਗੀਆਂ ਜਦੋਂ ਵਾਰਦਾਤ ਕਰਦੇ ਆ ਉਹ ਕਰਦੇ। ਕਈ ਵਾਰੀ ਅਨਰਿਪੋਰਟਡ ਜਿਹੜੀ ਗੱਲ ਕੋਈ ਰਹਿ ਜਾਂਦੀ ਹੈਗੀ ਆ, ਬਟ ਇਹਦੇ ਵਿੱਚ ਜਿਹੜੀ ਹੈਗੀ ਆ ਦੋਸ਼ੀ ਨੇ ਕਨਫੈਸ ਕੀਤਾ ਹੈਗਾ ਕਿ ਉਹਨਾਂ ਨੇ ਆਹ ਵਾਰਦਾਤ ਜਿਹੜੀਆਂ ਹੈਗੀਆਂ।
ਜੀ, ਲੇਕਿਨ ਉਹ ਪਰ ਪੁੱਛੋ।
ਕੋਈ ਕੋਈ ਇਹੋ ਜਿਹਾ ਵੀ ਵਿਅਕਤੀ ਹੈਗਾ ਜਿਹੜਾ ਸੀਰੀਅਸ ਇੰਜਰੀ ਹੋਈ ਇਹਨਾਂ ਦੇ, ਇਹਨਾਂ ਦਾ ਸ਼ਿਕਾਰ ਬਣਿਆ ਜਿਹੜਾ ਵਿਅਕਤੀ?
ਹੁਣ ਤੱਕ ਦੀ ਜਿਹੜੀ ਪੁੱਛਗਿੱਛ ਹੈ ਉਹਦੇ ਵਿੱਚ ਤਾਂ ਜਿਹੜਾ ਹੈਗਾ ਇਹਨਾਂ ਦੇ ਦੋ ਤਿੰਨ ਇੰਜਰੀਜ਼ ਵਾਲੇ ਜਿਹੜੇ ਕਿ ਤਿੰਨ ਸੌ ਉਨਾਸੀ ਬੀ ਦੇ ਜਿਹੜੇ ਪਹਿਲੇ ਵੀ ਮੁਕੱਦਮੇ ਹੈਗੇ ਆ, ਉਹ ਵੀ ਹੁੰਦੇ ਆ, ਜਿਹਦੇ ਵਿੱਚ ਕੀ ਕੋਈ ਨਾ ਕੋਈ ਸੱਟ ਲਾ ਕੇ ਜਿਹੜੀ ਹੈ ਖੋਹ ਕੀਤੀ ਗਈ ਹੁੰਦੀ ਆ। ਉਹ ਆਲਰੇਡੀ ਤਿੰਨ ਮੁਕੱਦਮੇ ਜਿਹੜੇ ਹੈਗੇ ਤਿੰਨ ਸੌ ਉਨਾਸੀ ਬੀ ਦੇ ਹੈਗੇ ਆ। ਸੋ ਨੈਚੁਰਲੀ ਜਿਹੜੀ ਹੈ ਤੁਹਾਡੇ ਵਾਲੀ ਗੱਲ ਹੈ ਸਹੀ ਹੈਗੀ।
ਲੇਕਿਨ ਬਾਰਾਂ ਵਾਰਦਾਤਾਂ ਕੀਤੀਆਂ ਇਹਨਾਂ ਨੇ।
ਜੀ।
ਪ੍ਰੈਸ ਪ੍ਰੈਸ ਨੋਟ ਦਿੱਤਾ ਹੈ। ਬਾਰਾਂ ਵਾਰਦਾਤਾਂ ਦੇ ਵਿੱਚ ਇਹਨਾਂ ਨੇ ਸਭ ਨੂੰ ਵੱਡੀ ਜਿਹੜੀ ਵਾਰਦਾਤ ਜਿਹੜੀ ਕੀਤੀ ਹੈ, ਉਹ ਸਿਰਫ ਇਹਦੇ ਵਿੱਚ ਦੱਸੀ ਜਾ ਰਹੀ ਕਿ ਪੰਜ ਹਜ਼ਾਰ ਰੁਪਏ ਦੀ ਜਿਹੜੀ ਕੀਤੀ ਹੈ, ਜਿਹੜੀ ਈ ਰਿਕਸ਼ੇ ਵਾਲੀ।
ਜੀ।
ਈ ਰਿਕਸ਼ੇ ਦੇ ਵਿੱਚ ਸਵਾਰੀ ਲੇਡੀ ਸੀਗੀ ਕਿ ਜੈਂਟ ਸੀ ਜਿਹਦੇ ਤੇ ਦਾਤ ਦਿਖਾ ਕੇ ਰੋਕਿਆ ਗਿਆ ਕਿ ਈ ਰਿਕਸ਼ੇ ਵਾਲੇ ਨੂੰ ਰੋਕਿਆ ਗਿਆ? ਇੱਕ ਆਹ ਸਵਾਲ ਹੈ ਸਰ ਕਾਮਨ ਜੀ।
ਜੈਂਟਸ ਦੀ ਜੈਂਟਸ ਬੈਠੇ ਸੀਗੇ, ਈ ਰਿਕਸ਼ਾ ਦੇ ਵਿੱਚ ਸੀਗੇ, ਜਾ ਰਹੇ ਸੀਗੇ।
ਜੀ।
ਉੱਥੇ ਇਹਨਾਂ ਨੇ ਈ ਰਿਕਸ਼ਾ ਰੋਕ ਕੇ ਦਾਤਰ ਦੇ ਦੋ ਦੇ ਨਾਲ ਹੀ ਤਿੰਨ ਜਾਣੇ ਸੀਗੇ, ਐਕਟਿਵਾ ਅੱਗੇ ਲਾ ਕੇ ਈ ਰਿਕਸ਼ਾ ਰੋਕ ਕੇ ਔਰ ਦਾਤਰ ਵਿਖਾ ਕੇ ਉਹ ਬੰਦੇ ਤੋਂ ਜਿਹੜੇ ਹੈਗੇ ਪੈਸੇ।
ਇਹ ਜਦੋਂ ਨੂੰ ਰੋਕਿਆ ਗਿਆ ਤਾਂ ਦਾਤ ਇਹਨਾਂ ਕੋਲ ਬਰਾਮਦ ਹੋਇਆ ਸੀਗਾ ਸਰ?
ਨਹੀਂ, ਦਾਤ ਤਾਂ ਹੁਣ ਫੜੇ ਗਏ, ਹੁਣ ਬਾਤ ਬਰਾਮਦ ਕੀਤਾ ਨਾ ਜੀ, ਹੁਣ ਫੜੇ।
ਹੁਣ ਫੜੇ ਗਏ। ਸਕੂਟਰੀ ਤੋਂ ਵਾਰਦਾਤ ਕਰਨ ਜਾ ਰਹੀ ਸੀ ਐਕਟਿਵਾ ਤੇ ਜਿਹੜੀ ਐਕਟਿਵਾ ਫੜੀ ਗਈ ਹੈ।
ਨੈਚੁਰਲੀ ਜੋ ਸਕੂਟਰੀ ਤੇ ਜਿਹੜੀ ਹੁਣ ਸਕੂਟਰੀ ਰਿਕਵਰ ਕੀਤੀ ਹੈ, ਇਹਦੇ ਉੱਤੇ ਚੜ੍ਹ ਕੇ ਜੇ ਹੀ ਮੈਂ ਉਹੀ ਬੇਨਤੀ ਕਰ ਰਿਹਾ ਕਿ ਜਿਹੜੇ ਸਕੂਟਰੀ ਉੱਤੇ ਚੜ੍ਹ ਕੇ ਜਿਹੜਾ ਹੈਗਾ ਦਾਤ ਦੇ ਨਾਲ ਜਿਹੜੀ ਹੈਗੀ ਆ ਉਹ ਵਾਰਦਾਤ ਕੀਤੀ ਹੈ, ਜਿਹੜੀ ਸਕੂਟਰੀ ਵੀ ਰਿਕਵਰ ਹੋ ਗਈ ਹੈ ਔਰ ਦਾਤ ਵੀ।
ਜੀ। ਨਹੀਂ ਨਹੀਂ, ਹਾਂਜੀ। ਲੇਕਿਨ ਕਾਬਲੇ ਤਾਰੀਫ ਹੈ ਤੁਹਾਡੇ ਥਾਣਾ ਡਵੀਜਨ ਨੰਬਰ ਸੱਤ ਦੇ ਐਸਐਚਓ ਤੇ ਏਸੀਪੀ ਸਾਹਿਬ, ਜਿਨ੍ਹਾਂ ਨਾਕਾਬੰਦੀ ਦੌਰਾਨ ਰੋਕੇ ਤੇ ਵਾਰਦਾਤਾਂ ਬਾਰਾਂ ਟਰੇਸ ਹੋ ਚੁੱਕ ਉਹ ਹੋਈਆਂ ਨੇ। ਲੇਕਿਨ ਹੋਰ ਰਿਮਾਂਡ ਤੋਂ ਬਾਅਦ ਕਿੰਨੀਆਂ ਵਾਰਦਾਤਾਂ ਰਿਮਾਂਡ ਮਿਲਿਆ ਤੇ ਕਿੰਨੀਆਂ ਵਾਰਦਾਤਾਂ ਹੋਰ?
ਦੇਖੋ, ਸਾਨੂੰ ਉਮੀਦ ਹੈ ਕਿ ਘੱਟੋ ਘੱਟ ਇਹਦੇ ਨਾਲ ਵੀਹ ਤੋਂ ਜ਼ਿਆਦਾ ਵਾਰਦਾਤਾਂ ਜਿਹੜੀਆਂ ਹੈਗੀਆਂ ਟਰੇਸ ਹੋਣਗੀਆਂ, ਕਿਉਂਕਿ ਕੁਛ ਇਹਨਾਂ ਨੇ ਜਿਹੜੀਆਂ ਹੁਣ ਹਜੇ ਟਰੇਸ ਕਰ ਰਹੇ ਹਾਂ, ਕੁਛ ਜਿਹੜੀਆਂ ਬਾਕੀ ਹੋਰ ਵੀ ਜਿਹੜੇ ਅੱਗੇ ਬਾਕੀ ਦੋਸ਼ੀ ਇਹਨਾਂ ਦੇ ਨਾਲ ਦੇ ਸਾਥੀ ਹੈਗੇ ਆ, ਉਹਨਾਂ ਤੋਂ ਵੀ ਪਤਾ ਲੱਗਣਗੇ, ਕਿਉਂਕਿ ਹਮੇਸ਼ਾ ਕ੍ਰਿਮੀਨਲ ਦਾ ਇਹ ਹੁੰਦਾ, ਕ੍ਰਿਮੀਨਲ ਉਨੀ ਕੀ ਗੱਲ ਐਕਟੀਵਿਟੀ ਦੱਸਦਾ ਹੁੰਦਾ ਜਿੰਨੀ ਕੁ ਪੁਲਿਸ ਉਹ ਤੋਂ ਪੁੱਛ ਦਿੰਦੀ ਹੈ।
ਸਰ, ਇਹ ਜਿਹੜੇ
ਜਦੋਂ ਜ਼ਿਆਦਾ ਉਹ ਤੋਂ ਚ- ਬਰੀਕੀ ਨਾਲ ਪੁੱਛ ਕੇ ਜਿਹੜੀ ਹੈਗੀ ਹੈ ਰਿਮਾਂਡ ਲੈ ਕੇ ਕਰਾਂਗੇ ਤਾਂ ਫਿਰ ਉਹਦਾ ਇਨਫੋਰਮੇਸ਼ਨ ਜ਼ਰੂਰ ਸ਼ੇਅਰ ਕਰਾਂਗੇ।
ਦੇਸੀ ਕਿੱਥੇ ਰਹਿਣ ਵਾਲੇ ਦੋਨੋਂ ਸ਼ਖਸ?
ਜਵਾਹਰ ਨਗਰ ਕੈਂਪ ਦੇ ਹੈਗੇ ਲੁਧਿਆਣੇ ਦੇ ਜੀ ਦੋਨੇ ਰਹਿਣ।
ਕਿਹੜੇ ਕਿਹੜੇ ਇਹਨਾਂ ਦੇ ਏਰੀਆ ਚੁਣੇ ਹੋਏ ਸੀਗੇ ਵਾਰਦਾਤ ਲਈ?
ਮੋਸਟਲੀ ਜਿਹੜੇ ਏਰੀਆ ਜਿਹੜੇ ਵਿੱਚ ਹੁਣ ਇਹਨਾਂ ਨੂੰ ਫੜਿਆ ਗਿਆ, ਉਹ ਤਾਂ ਸਾਡੇ ਡਿਵੀਜ਼ਨ ਨੰਬਰ ਸੱਤ ਦੇ ਵਿੱਚ ਫੜਿਆ ਗਿਆ ਵਾਰਦਾਤ ਕਰਨ ਦੇ ਕਰਦੇ ਹੋਏ, ਔਰ ਬਾਕੀ ਜਿਹੜੇ ਇਹਨਾਂ ਦਾ ਜਿਹੜਾ ਏਰੀਆ ਸੀਗਾ ਉਹ ਆਪਣੇ ਲੁਧਿਆਣਾ ਬੱਸ ਸਟੈਂਡ ਦੇ ਨਾਲ ਦਾ ਜਿਹੜਾ ਹੈਗਾ ਮਾਡਲ ਟਾਊਨ ਦੇ ਜਿਹੜਾ ਪ੍ਰੈਸ ਲਿਖਿਆ ਹੋਇਆ ਅੱਗੇ, ਉਸ ਏਰੀਆ ਦੇ ਵਿੱਚ ਜ਼ਿਆਦਾ ਇਹਨਾਂ ਨੇ ਵਾਰਦਾਤ।
ਸਰ, ਇਹ ਨਸ਼ੇ ਦੇ ਵੀ ਆਦੀ ਸੀਗੇ ਇਹਦੇ?
ਜਿਹੜੀ ਹਜੇ ਤੱਕ ਐਸੀ ਗੱਲ ਕੋਈ ਨਹੀਂ ਹੈਗੀ, ਬਟ ਫਿਰ ਵੀ ਇਹਨਾਂ ਦਾ ਰਿਮਾਂਡ ਲੈ ਕੇ ਜਿਹੜੀ ਹੈਗੀ ਆ, ਜੋ ਵੀ ਆਪਣੀ ਡੋਪ ਟੈਸਟ ਕਰਵਾ ਕੇ ਫਿਰ ਕਨਫਰਮ ਕਰਾਂਗੇ।
ਸਰ, ਇਹ ਕੰਮ ਕੁਮ ਕੀ ਕਰਦੇ ਸੀਗੇ ਕੰਮ ਜਾਂ ਰੁਜ਼ਗਾਰ ਕੀ ਸੀ ਇਹਨਾਂ ਦਾ?
ਦੇਖੋ, ਫਿਲਹਾਲ ਜਿਹੜੇ ਹੈਗੇ ਤਿੰਨ ਮੁਕੱਦਮੇ ਦਰਜ ਹੈਗੇ ਨੇ, ਦੋ ਹਜ਼ਾਰ ਤੇਈ ਤੋਂ ਇਹ ਜੇ- ਜੇਲ੍ਹ 'ਚ ਸੀਗਾ, ਬਾਹਰ ਆਇਆ, ਇਹ ਵਿਹਲਾ ਟਾਈਪ ਹੈ,
ਸਰ, ਮੈਰਿਡ ਅਨਮੈਰਿਡ ਹੈਗੇ ਆ?
ਅਨਮੈਰਿਡ।
ਸਰ, ਇਹ ਜਿਹੜੇ ਇਸ ਦੇ ਵਿੱਚ ਲਿਖਿਆ ਕਿ ਇਹਨਾਂ ਨੇ ਵੀਹ ਫੋਨ ਖੋਏ ਨੇ ਤੇ ਦੋ ਬਰਾਮਦ ਹੋਏ ਨੇ, ਬਾਕੀ ਅਠਾਰਾਂ?
ਦੇਖੋ, ਬਾਕੀ ਜਿਹੜੇ ਕਿੱਥੋਂ ਕਿੱਥੋਂ ਹੋਏ ਨੇ, ਕਿਹੜੇ ਕਿਹੜੇ ਇਹਨਾਂ ਨੇ ਕਿ ਵਾਰਦਾਤਾਂ ਕੀਤੀਆਂ, ਉਹ I M I search ਲਾ ਕੇ ਜ਼ਰੂਰ ਜਿਹੜੇ ਬਾਕੀ ਵੀ ਜਿਹੜੇ ਰਿਕਵਰ।
ਸਰ, ਇਹ ਵੇਚਦੇ ਸੀ, ਕਿੱਥੇ ਲੈ ਜਾ ਕੇ ਵੇਚਦੇ ਸੀ ਅੱਜ ਤੱਕ?
ਇਹ ਸਾਰੇ ਜਿਹੜੇ ਹੈਗੇ ਆ ਨਾ ਜੀ, ਹੁਣ ਰਿਮਾਂਡ ਲੈ ਲਿਆ ਇਹਨਾਂ ਦਾ, ਪੁੱਛਗਿੱਛ ਕਰਕੇ ਜ਼ਰੂਰ ਤੁਹਾਡਾ ਇਨਫੋਰਮ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ?
ਜਿਹੜੀ ਐਕਟਿਵਾ ਬਰਾਮਦ ਹੋਈ ਆ, ਉਹ ਐਕਟਿਵਾ ਬਰਾਮਦ ਹੋਈ।
ਇਹਨਾਂ ਦਾ ਤਿੰਨ ਦਿਨ ਦਾ ਰਿਮਾਂਡ ਹੈ।
ਜਿਹੜਾ ਤੀਸਰਾ ਸ਼ਖਸ ਆਪਾਂ ਡਿਸਕਲੋਜ਼ ਨਹੀਂ ਕਰਨਾ ਵੈਸੇ, ਉਹ ਵੀ ਜਲਦ ਗ੍ਰਿਫਤਾਰ ਹੋਣਾ।
ਬਿਲਕੁਲ ਜਲਦੀ। Thank you.
ਇੱਕ ਭੁਪਿੰਦਰ ਜੀ, ਪਿਛਲੇ ਸਾਲ ਮਰਡਰ ਹੋਇਆ ਸੀਗਾ ਜੇਲ੍ਹ ਦੇ ਨਾਲ ਬਿਲਕੁਲ, ਉਹ ਹੋਇਆ ਕੁਛ ਉਹਦਾ ਬਣਿਆ ਜੀ ਉਹ ਮੈਟਰ ਜਿਹੜਾ ਉਹ ਅੱਗ ਲਾ ਕੇ ਸਾੜ ਦਿੱਤਾ ਸੀਗਾ?
ਉਹਦੇ 'ਚ ਐਫ ਐਸ ਹਾਂ, ਨਹੀਂ, ਉਹਦੇ ਆਪਣਾ ਐਫ ਐਸ ਐਲ ਰਿਪੋਰਟ ਮੰਗਾਈ ਅਸੀਂ, ਉਹ ਐਨਾਲਿਸਿਸ ਕਰਾਂਗੇ ਉਹਦਾ।
ਅੱਛਾ, ਨਹੀਂ ਉਹ ਬੰਦੇ ਟਰੇਸ ਹੋ ਸਕੇ ਕਿ ਨਹੀਂ?
ਨਹੀਂ ਅਜੇ।
ਹਲੇ ਨਹੀਂ ਹੋਏ।